ਹੈਲੋ ਹੈਲੋ ਹਾਂਜੀ ਬੱਜੀ ਹਾਂਜੀ ਡੀਐਫਓ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਅੱਛਾ ਜੀ ਮੈਂ ਨਾ ਇੱਥੇ ਖੜਾ ਠੇਕੇ ਦੇ ਕੋਲੇ ਤੇ ਇਹਨਾਂ ਦੇ ਮਾਲਕਾਂ ਨਾਲ ਵੀ ਗੱਲ ਹੋਈ ਐ ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈਗੀ ਆ ਮਨਜ਼ੂਰੀ ਸਾਡੇ ਵਿਭਾਗ ਦੀ ਨਹੀਂ ਹੋਣੀ ਬਾਕੀ ਹੋਏ ਤਾਂ ਮੈਂ ਕਹਿ ਨਹੀਂ ਸਕਦਾ ਇਹ ਤਾਂ ਬਿਲਕੁਲ ਜਮਾ ਨਹਿਰ ਦੇ ਕੰਡੇ ਦੇ ਉੱਤੇ ਐ ਤੁਸੀਂ ਇੱਧਰ ਇੱਕ ਤੇ ਢੇੜਾ ਮਾਰਿਆ ਜੀ ਕਿੱਥੇ ਬਣਾ ਲਓ ਆ ਮੈਂ ਦੇਖਿਆ ਤਾਂ ਹੋਣਾ ਪਰ ਤੁਹਾਨੂੰ ਐਕਟਲੀ ਮੇਰੇ ਮਫੀ ਤੇ ਨਾ ਪਰ ਉਹ ਲੱਗਦਾ ਹੈ ਜੀ ਆ ਵੀਰੇ ਝੂਠ ਬੋਲ ਰਹੇ ਆ ਜੀ ਇਹ ਤਾਂ ਮਨਜ਼ੂਰੀ ਕਹਿ ਰਹੇ ਆ ਇਹਨਾਂ ਦੇ ਮਾਲਕਾਂ ਨਾਲ ਦੋ ਨਾ ਗੱਲ ਹੋਈ ਆ ਮੇਰੀ ਕੋਲ ਡਾਕੂਮੈਂਟ ਜਿੰਨਾਂ ਕੋਲ ਹੈਗੇ ਨਾ ਚਲੋ ਅਸੀਂ ਡਾਕੂਮੈਂਟ ਵੀ ਮੰਗਦੇ ਆ ਤੇ ਤੁਸੀਂ ਇੱਕ ਵਾਰੀ ਦੌਰਾ ਕਰਕੇ ਦੇਖੋ ਜਮਾ ਨਹਿਰ ਦੇ ਕੰਢੇ ਦੇ ਉੱਤੇ ਮੈਂ ਕੱਲ ਹੀ ਬੰਦੇ ਦੀ ਲਾਤੀ ਦਿੱਤੀ ਅੱਜ ਹਾਂਜੀ ਤੇ ਅੱਜ ਬੰਦਾ ਜਾਊਗਾ ਕੱਲ ਮੈਂ ਖੁਦ ਜਾਊਗਾ ਮੈਂ ਚੱਜੀ ਰੱਤੀ ਜਾ ਠੀਕ ਆ ਜੀ ਠੀਕ ਆ ਜੀ ਬੰਦੇ ਹੈਗੀ ਦੁਰਾਹੇ ਤੋਂ ਦਰਾਹੇ ਤੋਂ ਦਰਾਹੇ ਤੋਂ ਜਦੋਂ ਆਪਾਂ ਜਾਣਦੇ ਆ ਜੀ 마שיਵਾਲੇ ਨੂੰ ਹਾਂ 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 ਜੀ ਹਾਂ ਜੀ ਹਾਂ ਠੀਕ ਹੈ ਠੀਕ ਹੈ ਜੀ ਮਿਹਰਬਾਨੀ ਆਹ ਦੇਖੋ ਇੱਥੇ ਆ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਠੇਕੇਦਾਰਾਂ ਨਾਲ ਕਹਿੰਦੇ ਜੀ ਮਨਜ਼ੂਰੀ ਐ ਡੀ ਐਫਓ ਨਾਲ ਗੱਲ ਹੋਈ ਜੰਗਲਾਤ ਵਿਭਾਗ ਦੇ ਅਫਸਰ ਆ ਜਿਹੜਾ ਜ਼ਿਲ੍ਹਾ ਲੁਧਿਆਣੇ ਦਾ ਉਹ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਣੇ ਕੋਈ ਸਰਕਾਰ ਦੇ ਕੰਨਾਂ ਦੇ ਕੋਈ ਜੂ ਨਹੀਂ ਸਰਕਦੀ ਸਰਕਾਰ ਦੀ ਨੱਕ ਹੀਟ ਕੀ ਹੋ ਰਿਹਾ ਬਾਈ ਹਾਤਾ ਆ ਹਾਤਾ ਆ ਠੇਕਾ ਆ ਨਹਿਰ ਆ ਆ ਦੇਖੋ ਨਹਿਰਾਂ ਨਾਲ ਆ ਨਹਿਰ ਦਿਖਾ ਆ ਨਾਲ ਨਹਿਰ ਆ ਬਿਲਕੁਲ ਨਹਿਰ ਦੇ ਕਿਨਾਰੇ ਇੱਕ ਨਹੀਂ ਇੱਕ ਨਹੀਂ ਘੱਟੋ ਘੱਟ ਘੱਟੋ ਘੱਟ ਇੱਥੇ ਨਹਿਰਾਂ ਨਾਲ ਆ ਦਿਖਾ ਪਾਣੀ ਦਿੰਦਾ ਨਾਲ ਨਹਿਰਾਂ ਨਾਦਰਤ ਖੜਿਆ ਪਰ ਮੀਲਾ ਪਰਲੇ ਪਾਸਿਆ ਨਹਿਰ ਤੇ ਆ ਹਾਤਾ ਤੇ ਠੇਕਾ ਇੱਥੇ ਜਿਹਦਾ ਜੀ ਕਰਦਾ ਮੰਜਾ ਡਾ ਲਿਆ ਜਿਹਦਾ ਜੀ ਕਰਦਾ ਕੁਝ ਘਿਓ ਝੋਪੜੀ ਪਾਲੀ ਠੇਕਾ ਪਾ ਲਿਆ ਗੁਡੇਰਾ ਪਾ ਲਿਆ ਯਾਰ ਕੋਈ ਇੱਥੇ ਬਾਲੀਵੁੱਡ ਨਹੀਂ ਕੋਈ ਰਾਜਾ ਬਾਬੂ ਨਹੀਂ ਕਿਹਦੀ ਮਨਜ਼ੂਰੀ ਹੈ ਜੰਗਲਾਤ ਅਫਸਰ ਕਹਿੰਦਾ ਸਾਡੀ ਕੋਈ ਮਨਜ਼ੂਰੀ ਨਹੀਂ ਫਿਰ ਪਾਈ ਕਿਨੇ ਆ ਇਥੋਂ ਦਾ ਐਮ.ਐਲ.ਏ ਕਿ ਸਾਲਾਂ ਦਾ ਕਿ ਮੰਤਰੀ ਸਾਲਾਂ ਦਾ ਕਿ ਪੰਜਾਬ ਦਾ ਮੁੱਖ ਮੰਤਰੀ ਸਾਲਾਂ ਦਾ ਭਵੰਤ ਸਿੰਘ ਇਹਦਾ ਕੋਈ ਜਵਾਬ ਦੇਉ ਨੈਰ ਦੇ ਕੰਡਿਆਂ ਦੇ ਉੱਤੇ ਦਰਾਹੇ ਤੋਂ ਲੈ ਕੇ ਰੋਪੜ ਤੱਕ 10 ਠੇਕੇ ਆ 10 ਠੇਕੇ ਆ ਹਾਤਾ ਨਾਲ ਅੱਗੇ ਬਹੁਤ ਅਲੀਸ਼ਾਨ ਉਹ ਵੀ ਦਿਖਾਉਂਦੇ ਆ ਹਾਤਾ ਬਣਾਇਆ ਹੋਇਆ ਠੇਕੇ ਨਾਲ ਬਿਲਕੁਲ ਕੋਈ ਮਨਜ਼ੂਰੀ ਨਹੀਂ ਧਜੀਆਂ ਡਾਂਗਾਂ ਜਾ ਰਹੀਆਂ ਨਪਾ ਦਿਓ ਸਾਰੀਆਂ ਜਗ੍ਹਾ ਕੋਈ ਡਰਾਮਾ ਦੇ ਕੰਡਿਆਂ ਤੇ ਆ ਉਨਰਾਂ ਦੇ ਕੰਨਾਂ ਦੇ ਨਾਪ ਲੋ ਸਾਰਾ ਕੁਝ ਛੱਡਿਓ ਨਾ ਤਬਾਹ ਕਰ ਦਿਓ ਕਾਰਨ ਕੀ ਜਿਵੇਂ ਪਹਿਲਾਂ ਬਾਦਲਾਂ ਵੇਲੇ ਫਿਰ ਕਾਂਗਰਸੀਆਂ ਵੇਲੇ ਹੁਣ ਬੋਕਰਾਂ ਵੇਲੇ ਮੋਟਾ ਹਿੱਸਾ ਜਾਂਦਾ ਮੋਟਾ ਝੜਾਵਾ ਚੜਦਾ ਜੀ ਲੱਖਾ ਸਿੰਘ ਸਿਧਾਨਾ ਬੋਲਦਾ ਜੀ ਅੱਛਾ ਮੇਰੀ ਡੀਐਫਓ ਨਾਲ ਵੀ ਗੱਲ ਹੋਈ ਆ ਇਹਦੀ ਮਨਜ਼ੂਰੀ ਮਨਜ਼ਾਰੀ ਨਾ ਠੇਕਿਆਂ ਦੀ ਜੰਗਲਾਤ ਮਹਿਕਮੇ 'ਚ ਖੋਲੇ ਹੋਇਆ ਹੈ ਕੋਈ ਹਾਂ ਮੈਂ ਪਿੰਡ ਨੂੰ ਚੱਲੇ ਆਣੇ ਹਾਂ ਸਹੀ ਵੀਡੀਓ ਚੱਕ ਲਈ ਹਾਂ ਮੈਂ ਕੱਲ ਕੱਲ ਕਰ ਲਿਆ ਅੱਛਾ ਨੀ ਕੋ ਮਨਜ਼ੂਰੀ ਹੈ ਤਾਂ ਕੋਈ ਆਰਡਰ-ਉਡਰ ਭੇਜ ਦਿੰਦੇ ਕੋਈ ਤੁਹਾਡੇ ਕੋਲ ਹੋਣਗੇ ਹਾਂ ਨੀ ਸਾਲੀ ਦਾ ਵਿਆਹ ਤਾਂ ਹੈਗਾ ਮੈਂ ਤੈਨੂੰ ਵਿਆਹ ਤੋਂ ਨਹੀਂ ਰੋਕਦਾ ਵਿਆਹ ਤੂੰ ਦੇਖ ਮੈਂ ਤਾਂ ਇਹ ਕਹਿਣਾ ਵੀ ਯਾਰ ਵੀਰ ਕੋ ਕਹਿ ਰਿਹਾ ਜਿਹੜਾ ਜਿਲ੍ਹੇ ਦਾ ਅਫਸਰ ਹੈ ਸਾਡੇ ਲਈ ਸਾਥ ਕੋਈ ਮਨਜ਼ੂਰੀ ਨਹੀਂ ਜਗਲਾਤ ਮਹਿਕਮੇ ਦੀ ਜਗ੍ਹਾ ਠੇਕੇ ਖੋਲੇ ਹੋਏ ਆ ਹਾਂ ਇੱਥੇ ਤਰਾ ਨੀਲੋ ਨਹੀਂ ਬਾਈ ਜੀ 15 ਠੇਕੇ ਆ ਦਰਾਹੇ ਤੋਂ ਲੈ ਕੇ ਰੋਪਰ ਤੱਕ 15 ਠੇਕੇ ਆ ਕਿ ਇਸ ਕੰਦਾ ਚੱਲਦਾ ਨਾ ਡੀ ਐਫਓ ਕੰਦਾ ਵੀ ਕੰਮ ਚੱਲਦਾ ਆ ਦੇਖੋ ਬਾਈ ਸ਼ਾਨਦਾਰ ਇੱਥੇ ਹਾਥੇ ਖੋਲੇ ਹੋਇਆ ਆ ਦੇਖੋ ਆ ਦਿਖਾ ਕੇ ਲਿਆ ਸਾਰੇ ਉਹਦੇ ਪਿੱਛੇ ਕਮਰੇ-ਕਮਰੇ ਬਣਾਏ ਬਾ ਸਾਰੇ ਜੰਗਲਾਤ ਮਹਿਕ ਮੇਰੀ ਜਗਾ ਇਹ ਆ ਦੇਖੋ ਆ ਕਮਰੇ ਦਿਖਾ ਦੇ ਪਰ ਆ ਸਾਰੀ ਨਹਿਰ ਦੀ ਜਗਾ ਆ ਸਾਰਾ ਪਿੱਛੇ ਮੀਲ ਐ ਤੇ ਮੀਲ ਦੇ ਵਿੱਚ ਆ ਹੱਤੇ ਆ ਸ਼ਾਨਦਾਰ ਹੱਤੇ ਆ ਕਮਰੇ-ਕਮਰੇ ਪਾਏ ਤੁਸੀਂ ਦੇਖੋ ਆ ਦੇਖੋ ਆ ਦੀ ਸ਼ਾਨ ਪੂਰੇ ਹੱਤੇ ਬਣਾਏ ਹੋਏ ਆ ਜੇ ਗੱਲ ਕੀਤੀ ਸੇਕਰਨਾ ਕਹਿੰਦਾ ਜੀ ਕਿਹੇ ਚੱਲਦੇ ਆ ਜੀ ਇਹਦਾ 15 ਹੋਰ ਖੁੱਲੇ ਆ ਜਿਹਨੇ ਕੋਈ ਰਾਜਾ ਬਾਬੂ ਨਹੀਂ ਇੱਥੇ ਕੋਈ ਸਰਕਾਰ ਨਾ ਦੀ ਚੀਜ਼ ਨਹੀਂ ਯਾਰ ਇਹ ਅੱਜ ਦੇ ਨਹੀਂ ਇਹ 20 ਸਾਲ ਦੇ ਖੁੱਲੇ ਹੋਏ ਆ ਵਾਦਲਾਾਂ ਵੇਲੇ ਵੀ ਇਹੀ ਕੁਝ ਚੱਲਦਾ ਰਿਹਾ ਕਾਂਗਰਸੀਆਂ ਵੇਲੇ ਵੀ ਇਨਾ ਵੇਲੇ ਵੀ ਆ ਪਿੱਛੇ ਨਹਿਰ ਦਿਖਾ ਦਿਆ ਨਹਿਰ ਆ ਆ ਨਹਿਰ ਆ ਤੇ ਆ ਮੀਲ ਆ ਜੰਗਲਾਤ ਮੰਤਰੀ ਦੀ ਜਗ੍ਹਾ ਗੱਲ ਵੀ ਹੋਈ ਆ ਕਹਿੰਦਾ ਭਾਈ ਸਾਡੇ ਕੋਲ ਤਾਂ ਕੇਸ ਚੱਲਦੇ ਆ ਡੀ ਐਫ ਓ ਕੋਲ ਕੋਈ ਮਨਜ਼ੂਰੀ ਨਹੀਂ ਜਵਾਬ ਦੇ ਹੀ ਕਿਦੀ ਆ ਠੇਕਦਾਰ ਕਹਿੰਦਾ ਕੇਸ ਚੱਲਦਾ ਡੀ ਐਫ ਓ ਕੋਲ ਸਾਡੇ ਕੋਲ ਮਨਜ਼ੂਰੀ ਕੋਈ ਨਹੀਂ ਜੰਗਲਾਤ ਮੰਤਰੀ ਜਵਾਬ ਦੇ ਆ ਮੁੱਖ ਮੰਤਰੀ ਜਵਾਬ ਦੇ ਆ ਕੌਣ ਜਵਾਬ ਦੇ ਆ ਕੰਮ ਭਈਆ ਜੰਗਲਾਤ ਨਾਲ ਇੱਥੇ ਜਗਾਈਆਂ ਨੂੰ ਆਹੀ ਏਰੀਆ ਆ ਹੀ ਚੱਲ ਰਿਹਾ ਹੈ ਇੱਥੋਂ ਹੀ ਚੱਲ ਰਿਹਾ ਹੈ ਕੋਈ ਬਾਲੀਵੁੱਡ ਨਹੀਂ ਲਓ ਵੀ ਆਹ ਬਾਦਮਾ ਠੇਕਾਦਰਾਏ ਤੋਂ ਲੈ ਕੇ ਰੋਪੜ ਤੱਕ ਏਸੀ ਹਾਤਾ ਆ ਦੇਖੀ ਦਿਨੋਂ ਆ ਰੇ ਨਾਲ